ਇੱਕ ਔਰਤ ਦੇ ਕੋਲੋਂ ਪਰਸ ਖੋਹਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪਹਿਲਾਂ ਤਾਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਰੇਕੀ ਕੀਤੀ ਜਾਂਦੀ ਹੈ ਉਸ ਔਰਤ ਦੀ ਤੇ ਫਿਰ ਜਿਵੇਂ ਹੀ ਇਹਨਾਂ ਦਾ ਦਾਅ ਲੱਗਦਾ ਤਾਂ ਉਸ ਦੇ ਕੋਲੋਂ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਘਟਨਾ ਚੰਡੀਗੜ੍ਹ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਜਵੈਲਰੀ ਸ਼ਾਪ ਦੇ ਓਨਰ ਇਹ ਦੱਸੇ ਜਾ ਰਹੇ ਨੇ ਔਰਤ, ਤੇ ਜੋ ਕਿ ਆਪਣੀ ਜਵੈਲਰੀ ਸ਼ਾਪ ਨੂੰ ਜਦੋਂ ਬੰਦ ਕਰਕੇ ਆਏ ਤੇ ਰਸਤੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਇਹ ਦੋਵੇਂ ਹੀ ਝਪਟਮਾਰ ਘੁੰਮ ਰਹੇ ਸੀ ਤੇ ਜਿਵੇਂ ਹੀ ਇਹਨਾਂ ਨੂੰ ਸੁੰਨਸਾਨ ਗਲੀ ਮਿਲੀ, ਪਹਿਲਾਂ ਤਾਂ ਇਹਨਾਂ ਨੇ ਉਸ ਗਲੀ ਦੇ ਵਿੱਚ ਰੇਕੀ ਕੀਤੀ ਤੇ ਫਿਰ ਜਿਵੇਂ ਹੀ ਇਹ ਔਰਤ ਆਪਣੇ ਬੱਚਿਆਂ ਦੇ ਨਾਲ ਆਉਂਦੀ ਨਜ਼ਰ ਆਈ ਤਾਂ ਤੁਰੰਤ ਉਹਨਾਂ ਨੇ ਆਪਣੀ ਐਕਟਿਵਾ ਘੁਮਾਈ ਅਤੇ ਇਸ ਔਰਤ ਦੇ ਪਿੱਛੇ ਲਗਾ ਲਈ ਤੇ ਜਿਵੇਂ ਹੀ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ ਤੁਰੰਤ ਉਸ ਦੇ ਹੱਥੋਂ ਪਰਸ ਖੋਇਆ ਅਤੇ ਮੌਕੇ ਤੋਂ ਫਰਾਰ ਹੋ ਗਏ। ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪਹਿਲਾਂ ਇਹ ਇੱਕ ਗਲੀ ਦੇ ਵਿੱਚੋਂ ਲੰਘਦੇ ਹੋਏ ਇਹ ਐਕਟਿਵਾ ਸਵਾਰ ਨਜ਼ਰ ਆ ਰਹੇ ਨੇ। ਹਾਲਾਂਕਿ ਜਦੋਂ ਇਹ ਮੋੜ ਦੇ ਉੱਤੇ ਮੁੜੇ ਤਾਂ ਉੱਥੋਂ ਇੱਕ ਔਰਤ ਦੱਸਿਆ ਜਾ ਰਿਹਾ ਕਿ ਆਪਣੀ ਜਵੈਲਰੀ ਸ਼ਾਪ ਨੂੰ ਬੰਦ ਕਰਕੇ ਜਦੋਂ ਘਰ ਵਾਪਸੀ ਕਰ ਰਹੀ ਸੀ ਬੱਚਿਆਂ ਸਮੇਤ, ਤਾਂ ਇਹਨਾਂ ਨੇ ਰਸਤੇ ਦੇ ਵਿੱਚ ਉਸ ਨੂੰ ਆਉਂਦੇ ਹੋਏ ਦੇਖਿਆ ਤੇ ਜਦੋਂ ਉਹ ਗਲੀ ਦੇ ਵਿੱਚ ਪਹੁੰਚੀ ਤਾਂ ਉਸਨੇ ਆਪਣੇ ਮੋਢੇ ਦੇ ਉੱਤੇ ਇਹ ਪਰਸ ਰੱਖਿਆ ਹੋਇਆ ਸੀ ਤੇ ਜਿਵੇਂ ਹੀ ਇਹਨਾਂ ਲੁਟੇਰਿਆਂ ਦਾ, ਇਹਨਾਂ ਝਪਟਮਾਰਾਂ ਦਾ ਦਾਅ ਲੱਗਿਆ ਤਾਂ ਇਹਨਾਂ ਨੇ ਉਸਦੇ ਕੋਲੋਂ ਇਹ ਪਰਸ ਖੋਹ ਲਿਆ, ਜਿਸ ਤੋਂ ਬਾਅਦ ਉਸ ਔਰਤ ਨੇ ਕਾਫੀ ਸ਼ੋਰ ਵੀ ਮਚਾਇਆ, ਪਰੰਤੂ ਆਲੇ ਦੁਆਲੇ ਕੋਈ ਵੀ ਨਹੀਂ ਸੀ, ਜਿਸ ਦੇ ਕਾਰਨ ਇਹ ਸਾਰੇ ਉੱਥੋਂ ਹੀ ਫਰਾਰ ਹੋ ਗਏ। ਫਿਲਹਾਲ ਹੁਣ ਇਸ ਔਰਤ ਦੇ ਵੱਲੋਂ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਦੇ ਵੱਲੋਂ ਵੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਚੰਡੀਗੜ੍ਹ ਦੇ ਵਿੱਚ ਇਹ ਲੁੱਟ ਦੀ ਵਾਰਦਾਤ ਵਾਪਰੀ ਹੈ। ਹਾਲਾਂਕਿ ਚੰਡੀਗੜ੍ਹ ਦਾ ਇਹ ਉਹ ਇਲਾਕਾ ਦੱਸਿਆ ਜਾਂਦਾ ਜਿੱਥੇ ਕਿ ਚੱਪੇ-ਚੱਪੇ ਦੇ ਉੱਤੇ ਪੁਲਿਸ ਵੀ ਤੈਨਾਤ ਰਹਿੰਦੀ ਹੈ, ਪਰੰਤੂ ਬਾਵਜੂਦ ਪੁਲਿਸ ਦੇ ਰਹਿਣ ਦੇ ਬਾਵਜੂਦ ਵੀ ਇਹਨਾਂ ਦੇ ਬਦਮਾਸ਼ਾਂ ਦੇ ਹੌਸਲੇ ਇੰਨੇ ਜ਼ਿਆਦਾ ਵਧੇ ਨਜ਼ਰ ਆ ਰਹੇ ਨੇ ਕਿ ਇਹ ਹੁਣ ਖੁੱਲ੍ਹੇਆਮ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਦੱਸਿਆ ਜਾ ਰਿਹਾ ਕਿ ਰਾਤ ਨੂੰ ਨੌ ਵਜੇ ਦਾ ਇਹ ਮਾਮਲਾ ਜਦੋਂ ਇੱਕ ਔਰਤ ਦੇ ਕੋਲੋਂ ਪਰਸ ਖੋਇਆ ਗਿਆ। ਹਾਲਾਂਕਿ ਔਰਤ ਦਾ ਕਹਿਣਾ ਹੈ ਕਿ ਇਸ ਪਰਸ ਦੇ ਵਿੱਚ ਦੁਕਾਨ ਦੀਆਂ ਚਾਬੀਆਂ ਸਮੇਤ ਕੁਝ ਜ਼ਰੂਰੀ ਕਾਗਜ਼ਾਤ ਵੀ ਸ਼ਾਮਿਲ ਦੱਸੇ ਜਾ ਰਹੇ ਨੇ। ਇੱਕ ਔਰਤ ਦੇ ਕੋਲੋਂ ਪਰਸ ਖੋਹਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪਹਿਲਾਂ ਤਾਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਰੇਕੀ ਕੀਤੀ ਜਾਂਦੀ ਹੈ ਉਸ ਔਰਤ ਦੀ ਤੇ ਫਿਰ ਜਿਵੇਂ ਹੀ ਇਹਨਾਂ ਦਾ ਦਾਅ ਲੱਗਦਾ ਤਾਂ ਉਸ ਦੇ ਕੋਲੋਂ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਘਟਨਾ ਚੰਡੀਗੜ੍ਹ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇੱਕ ਜਵੈਲਰੀ ਸ਼ਾਪ ਦੇ ਓਨਰ ਇਹ ਦੱਸੇ ਜਾ ਰਹੇ ਨੇ ਔਰਤ, ਤੇ ਜੋ ਕਿ ਆਪਣੀ ਜਵੈਲਰੀ ਸ਼ਾਪ ਨੂੰ ਜਦੋਂ ਬੰਦ ਕਰਕੇ ਆਏ ਤੇ ਰਸਤੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਇਹ ਦੋਵੇਂ ਹੀ ਝਪਟਮਾਰ ਘੁੰਮ ਰਹੇ ਸੀ ਤੇ ਜਿਵੇਂ ਹੀ ਇਹਨਾਂ ਨੂੰ ਸੁੰਨਸਾਨ ਗਲੀ ਮਿਲੀ, ਪਹਿਲਾਂ ਤਾਂ ਇਹਨਾਂ ਨੇ ਉਸ ਗਲੀ ਦੇ ਵਿੱਚ ਰੇਕੀ ਕੀਤੀ ਤੇ ਫਿਰ ਜਿਵੇਂ ਹੀ ਇਹ ਔਰਤ ਆਪਣੇ ਬੱਚਿਆਂ ਦੇ ਨਾਲ ਆਉਂਦੀ ਨਜ਼ਰ ਆਈ ਤਾਂ ਤੁਰੰਤ ਉਹਨਾਂ ਨੇ ਆਪਣੀ ਐਕਟਿਵਾ ਘੁਮਾਈ ਅਤੇ ਇਸ ਔਰਤ ਦੇ ਪਿੱਛੇ ਲਗਾ ਲਈ ਤੇ ਜਿਵੇਂ ਹੀ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ ਤੁਰੰਤ ਉਸ ਦੇ ਹੱਥੋਂ ਪਰਸ ਖੋਇਆ ਅਤੇ ਮੌਕੇ ਤੋਂ ਫਰਾਰ ਹੋ ਗਏ। ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪਹਿਲਾਂ ਇਹ ਇੱਕ ਗਲੀ ਦੇ ਵਿੱਚੋਂ ਲੰਘਦੇ ਹੋਏ ਇਹ ਐਕਟਿਵਾ ਸਵਾਰ ਨਜ਼ਰ ਆ ਰਹੇ ਨੇ। ਹਾਲਾਂਕਿ ਜਦੋਂ ਇਹ ਮੋੜ ਦੇ ਉੱਤੇ ਮੁੜੇ ਤਾਂ ਉੱਥੋਂ ਇੱਕ ਔਰਤ ਦੱਸਿਆ ਜਾ ਰਿਹਾ ਕਿ ਆਪਣੀ ਜਵੈਲਰੀ ਸ਼ਾਪ ਨੂੰ ਬੰਦ ਕਰਕੇ ਜਦੋਂ ਘਰ ਵਾਪਸੀ ਕਰ ਰਹੀ ਸੀ ਬੱਚਿਆਂ ਸਮੇਤ, ਤਾਂ ਇਹਨਾਂ ਨੇ ਰਸਤੇ ਦੇ ਵਿੱਚ ਉਸ ਨੂੰ ਆਉਂਦੇ ਹੋਏ ਦੇਖਿਆ ਤੇ ਜਦੋਂ ਉਹ ਗਲੀ ਦੇ ਵਿੱਚ ਪਹੁੰਚੀ ਤਾਂ ਉਸਨੇ ਆਪਣੇ ਮੋਢੇ ਦੇ ਉੱਤੇ ਇਹ ਪਰਸ ਰੱਖਿਆ ਹੋਇਆ ਸੀ ਤੇ ਜਿਵੇਂ ਹੀ ਇਹਨਾਂ ਲੁਟੇਰਿਆਂ ਦਾ, ਇਹਨਾਂ ਝਪਟਮਾਰਾਂ ਦਾ ਦਾਅ ਲੱਗਿਆ ਤਾਂ ਇਹਨਾਂ ਨੇ ਉਸਦੇ ਕੋਲੋਂ ਇਹ ਪਰਸ ਖੋਹ ਲਿਆ, ਜਿਸ ਤੋਂ ਬਾਅਦ ਉਸ ਔਰਤ ਨੇ ਕਾਫੀ ਸ਼ੋਰ ਵੀ ਮਚਾਇਆ, ਪਰੰਤੂ ਆਲੇ ਦੁਆਲੇ ਕੋਈ ਵੀ ਨਹੀਂ ਸੀ, ਜਿਸ ਦੇ ਕਾਰਨ ਇਹ ਸਾਰੇ ਉੱਥੋਂ ਹੀ ਫਰਾਰ ਹੋ ਗਏ। ਫਿਲਹਾਲ ਹੁਣ ਇਸ ਔਰਤ ਦੇ ਵੱਲੋਂ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਦੇ ਵੱਲੋਂ ਵੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਚੰਡੀਗੜ੍ਹ ਦੇ ਵਿੱਚ ਇਹ ਲੁੱਟ ਦੀ ਵਾਰਦਾਤ ਵਾਪਰੀ ਹੈ। ਹਾਲਾਂਕਿ ਚੰਡੀਗੜ੍ਹ ਦਾ ਇਹ ਉਹ ਇਲਾਕਾ ਦੱਸਿਆ ਜਾਂਦਾ ਜਿੱਥੇ ਕਿ ਚੱਪੇ-ਚੱਪੇ ਦੇ ਉੱਤੇ ਪੁਲਿਸ ਵੀ ਤੈਨਾਤ ਰਹਿੰਦੀ ਹੈ, ਪਰੰਤੂ ਬਾਵਜੂਦ ਪੁਲਿਸ ਦੇ ਰਹਿਣ ਦੇ ਬਾਵਜੂਦ ਵੀ ਇਹਨਾਂ ਦੇ ਬਦਮਾਸ਼ਾਂ ਦੇ ਹੌਸਲੇ ਇੰਨੇ ਜ਼ਿਆਦਾ ਵਧੇ ਨਜ਼ਰ ਆ ਰਹੇ ਨੇ ਕਿ ਇਹ ਹੁਣ ਖੁੱਲ੍ਹੇਆਮ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਰ- ਦੱਸਿਆ ਜਾ ਰਿਹਾ ਕਿ ਰਾਤ ਨੂੰ ਨੌ ਵਜੇ ਦਾ ਇਹ ਮਾਮਲਾ ਹੈ, ਜਦੋਂ ਇੱਕ ਔਰਤ ਦੇ ਕੋਲੋਂ ਪਰਸ ਖੋਇਆ ਗਿਆ ਹੈ। ਹਾਲਾਂਕਿ ਔਰਤ ਦਾ ਕਹਿਣਾ ਹੈ ਕਿ ਇਸ ਪਰਸ ਦੇ ਵਿੱਚ ਦੁਕਾਨ ਦੀਆਂ ਚਾਬੀਆਂ ਸਮੇਤ ਕੁਝ ਜ਼ਰੂਰੀ ਕਾਗਜ਼ਾਤ ਵੀ ਸ਼ਾਮਿਲ ਦੱਸੇ ਜਾ ਰਹੇ ਨੇ।